ਛਪਨ ਕੋਟ ਕਾ ਪੇਹਣ ਤੇਰਾ ਸੋਲਹ ਸਹਸ ਇਜ਼ਾਰਾ।
ਛੱਪਨ ਕੋਟ ਕਾ ਪਹਿਨ ਤੇਰਾ, ਉਹ ਮੁਦਗਰ ਹੁੰਦਾ ਇੱਕ ਚੱਕਦੇ ਹੁੰਦੇ ਨੇ ਨਾ। ਆ ਜਿਹੜੀ ਧਰਤੀ ਸਭ ਕੁਝ ਚੱਕੇ ਹੋਏ ਨੇ ਉਹਨੇ। ਛੱਪਨ ਕਰੋੜ ਤੇਰਾ ਮੁਦਗਰ ਚੱਕਿਆ ਹੋਇਆ, ਜਿਵੇਂ ਧਰਤੀਆਂ ਨੇ, ਪਲੈਨਟ ਨੇ, ਸਾਰੇ ਉਹਦੇ ਹੀ ਚੱਕੇ ਨੇ ਨਾ ਹੁਕਮ ਨਾਲ। ਛੱਪਨ ਕਰੋੜ ਮੁਦਗਰ ਨੇ ਤੇਰੇ ਚੱਕੇ ਹੋਏ। ਗਿਣਤੀ ਦੱਸਤੀ, ਗਿਣੀ ਜਾਓ ਤੁਸੀਂ। ਜਿਵੇਂ ਉਹਨਾਂ ਨੇ ਚਾ ਜਿਵੇਂ ਉਹਨਾਂ ਨੇ ਚੁਰਾਸੀ ਲੱਖ ਜੂਨ ਦੱਸੀ ਹੈ, ਇਹਨਾਂ ਨੇ ਛੱਪਨ ਕਰੋੜ ਕਹਿ ਦਿੱਤਾ। ਆ ਧਰਤੀ ਹੈ, ਚੰਦਰਮਾ, ਆਕਾਸ਼ ਖੜੇ ਨੇ, ਘੁੰਮਦੇ ਨੇ ਸਾਰੇ ਮੁਦਗਰ। ਕੌਣ ਘੁਮਾਉਂਦਾ ਹੈ? ਮੁਦਗਰ ਘੁਮਾਉਂਦੇ ਨਹੀਂ ਹੁੰਦੇ ਹੱਥਾਂ 'ਚ ਫੜ ਕੇ।
ਛਪਨ ਕੋਟ ਕਾ ਪੇਹਣ ਤੇਰਾ,
ਹਾਂ
ਪੇਹਣ, ਛਪਨ ਕੋਟ ਕਾ ਪੇਹਣ ਤੇਰਾ ਸੋਲਹ ਸਹਸ ਇਜ਼ਾਰਾ।
ਹਾਂ, ਸੋਲਾਂ ਹਜ਼ਾਰ
ਇਜ਼ਾਰਾ।
ਇਜਾਰੇਦਾਰ ਨੇ, ਸੋਲਾਂ ਹਜ਼ਾਰ ਥੱਲੇ ਲੈਣ ਚੇਲੇ ਨੇ, ਚੇਲੇ ਨੇ। ਹਾਂ
ਛਪਨ ਕੋਟ ਕਾ ਪੇਹਣ ਤੇਰਾ ਸੋਲਹ ਸਹਸ ਇਜ਼ਾਰਾ।
ਹਾਂ ਹਾਂ
ਭਾਰ ਅਠਾਰਹ ਮੁਦਗਰ ਤੇਰਾ ਸਹਿਨਕ ਸਭ।
ਹਾਂ ਨਾ ਅਠਾਰਾਂ ਇਹੀ ਹੈ ਮੁਦਗਰ। ਹਾਂ, ਉਹ ਤਾਂ ਹੈਗੇ ਨੇ ਕਿ ਸਭ ਸਭ ਛੱਪਨ ਕਰੋੜ ਦਾ ਤੇਰਾ ਉਹ ਹੈ, ਮਤਲਬ ਏਰੀਆ।
ਛਪਨ ਕੋਟ ਕਾ ਪੇਹਣ ਤੇਰਾ,
ਛੱਪਨ ਕਰੋੜ ਦਾ ਪੇਹਣ ਤੇਰਾ ਏਰੀਆ ਹੈ।
ਪੇਹਣ ਤੇਰਾ
ਪਲੈਨਟ ਨੇ ਜਿਹੜੇ ਜਿੱਥੇ ਜਿੱਥੇ ਦੁਨੀਆ ਬਸਦੀ ਹੈ, ਜਿਹੜੇ ਮਤਲਬ ਹੈ ਚੰਦ ਪਲੈਨਟ ਬਣੇ ਹੋਏ ਨੇ, ਪੇਹਣ ਤੇਰੇ। ਹਾਂ,
ਸੋਲਹ ਸਹਸ ਇਜ਼ਾਰਾ।
ਸੋਲਾਂ ਹਜ਼ਾਰ ਇਜਾਰੇਦਾਰ ਨੇ ਮਾਲਕ ਬਣਾਏ ਹੋਏ ਨੇ ਉੱਥੇ, ਜਿਵੇਂ ਦੇਵਤੇ ਬਣਾਏ ਹੋਏ ਨੇ ਕੰਟਰੋਲ ਕਰਨ ਨੂੰ, ਹਵਾ ਹੈ, ਉਹ ਹੈ, ਉਹ ਹੈ, ਦੇਵਤੇ ਨਹੀਂ ਬਣਾਏ ਹੋਏ ਕੰਟਰੋਲ ਕਰਨ ਵਾਲੇ। ਹਾਂ,
ਭਾਰ ਅਠਾਰਹ ਮੁਦਗਰ ਤੇਰਾ
ਅਠਾਰਾਂ ਭਾਰ ਨੇ ਬਨਸਪਤੀ ਦੇ ਅਸਲ 'ਚ ਇਹਨਾਂ ਨੇ ਰੱਖੇ ਹੋਏ ਨੇ ਕਿ ਇੱਕ ਇੱਕ ਪੱਤਾ ਤੋੜੀਏ ਬਨਸਪਤੀ ਦਾ, ਅਠਾਰਾਂ ਭਾਰ ਬਣ ਜਾਂਦੇ ਨੇ। ਭਾਰ ਇੱਕ ਜਿਵੇਂ ਆਪਾਂ ਕਹਿ ਦਿੰਦੇ ਹਾਂ ਵੀ ਪੰਜਾਹ ਕਿਲੋ ਦੀ ਭਰਤੀ ਹੈ ਜਾਂ ਚਾਲੀ ਕਿਲੋ ਦੀ ਭਰਤੀ ਹੈ, ਭਾਰ ਬਣ ਗਿਆ। ਐਂ ਕੋ ਪਿਛਲਾ ਹਿਸਾਬ ਰੱਖਿਆ ਹੋਇਆ ਇਹਨਾਂ ਦਾ, ਉਹ ਗਿਣੇ ਨੇ। ਹਾਂ ਹਾਂ,
ਸਹਿਨਕ ਸਭ ਸੰਸਾਰਾ।
ਆਹ ਸਾਰੇ ਜਿਹੜੇ ਸੰਸਾਰ ਦੇ ਲੋਕ ਨੇ ਉਹ, ਹਾਂ, ਉਹ ਸਾਰੇ ਮਤਲਬ ਹੈ ਉਹ ਉਸ ਨੂੰ ਬਰਦਾਸ਼ਤ ਕਰ ਰਹੇ ਨੇ, ਉਹਨੂੰ ਵਰਤ ਰਹੇ ਨੇ, ਵਰਤ ਰਹੇ ਨੇ।
ਸਹਿਨਕ
ਜਿਵੇਂ ਆ ਬਨਸਪਤੀ ਦੇ ਅਠਾਰਾਂ ਭਾਰ ਨੇ ਨਾ, ਇਹ ਅਠਾਰਾਂ ਭਾਰ ਇੱਕ ਇੱਕ ਪੱਤਾ ਤੋੜੀਏ ਅਠਾਰਾਂ ਪੰਡਾਂ ਹੋ ਜਾਂਦੀਆਂ ਨੇ।
ਐ ਹਿਸਾਬ ਲਾਇਆ ਹੈ ਬਨਸਪਤੀ ਦਾ ਇਹਨਾਂ ਨੇ, ਜਿੰਨੀ ਬਨਸਪਤੀ ਹੈ, ਇੱਕ ਬਰੋਟੇ ਦਾ ਇੱਕ ਪੱਤਾ ਤੋੜਨਾ, ਪਿੱਪਲ ਦਾ ਇੱਕੋ ਪੱਤਾ ਤੋੜਨਾ, ਬੇਰੀ ਦਾ ਇੱਕੋ ਪੱਤਾ ਤੋੜਨਾ, ਇਉਂ ਇੱਕ ਇੱਕ ਪੱਤਾ ਤੋੜੀ ਅਠਾਰਾਂ ਭਾਰ ਬਣ ਜਾਂਦੇ ਨੇ। ਐਵੇਂ ਹਿਸਾਬ ਲਾਓ ਇਹਨੇ ਅੰਡ ਬੰਡ ਵਿਹਲਿਆਂ ਦੇ, ਕੋਈ ਖਾਸ ਗੱਲ ਨਹੀਂ ਹੈ ਇਹ। ਉਹ ਉਵੇਂ ਗਿਣੇ ਹੋਏ ਨੇ ਉਹਨਾਂ ਦੇ ਹੀ, ਉਹਨਾਂ ਦੇ ਜੋ ਕਹੇ ਹੋਏ ਨੇ ਗਿਣੇ ਹੋਏ ਨੇ। ਬ੍ਰਹਮ ਗਿਆਨ ਨਾਲ ਇਹਦਾ ਬਹੁਤਾ ਰਿਸ਼ਤਾ ਨਹੀਂ ਹੈ। ਜੋ ਮਾਇਆ ਦੀ ਗੱਲ ਹੁੰਦੀ ਹੈ, ਬ੍ਰਹਮ ਗਿਆਨ ਨਹੀਂ ਬਹੁਤਾ ਹੁੰਦਾ ਉਹਦਾ। ਉਹ ਕਹਿੰਦੇ ਵੀ ਜਿਵੇਂ ਹੁਣ ਆਕਾਸ਼ ਹੈ, ਉਹਦੀ ਕੁੱਲਾ ਬਣਾਈ ਹੈ, ਕੁੱਲਾ ਕੋਈ ਬਣਾਈ ਹੋਈ ਹੈ ਆਕਾਸ਼ ਦੀ?
ਸਹਿਨਕ ਸਭ ਸੰਸਾਰਾ।
ਬਣਾਈ ਤਾਂ ਹੈ ਨਹੀਂ। ਜੇ ਉਹਦਾ ਕੁੱਲਾ ਬਣਾਉਣਾ ਹੋਵੇ, ਕੁੱਲਾ ਜਿਵੇਂ ਇਹਨਾਂ ਨੇ ਦੇਵੀ ਦੇਵਤਿਆਂ ਦੇ ਬਣਾਏ ਹੋਏ ਨੇ, ਕਹਿੰਦੇ ਸਾਰੇ ਆਕਾਸ਼ ਦਾ ਬਣੂਗਾ। ਜਿਹੜਾ ਸਰਬ ਵਿਆਪੀ ਹੈ ਉਹਦਾ ਉਹਦੇ ਸਿਰ 'ਤੇ ਟੋਪੀ ਕਿੱਡੀ ਬਣੂਗੀ? ਜਿਹੜਾ ਆਕਾਸ਼ ਐਡੀ ਉਹ ਬਣੂਗੀ। ਫਿਰ ਉਹਦਾ ਅਸਲ 'ਚ ਰੂਪ ਬਤੌਰ ਇੱਕ ਆਦਮੀ ਉਹਦਾ ਰੂਪ ਹੁੰਦਾ ਹੀ ਨਹੀਂ, ਵਜੂਦ ਹੁੰਦਾ ਹੀ ਨਹੀਂ। ਇਹਨਾਂ ਨੇ ਮੂਰਤੀਆਂ ਜੋ ਬਣਾਈਆਂ ਹੋਈਆਂ ਨੇ, ਹੋ ਹੀ ਨਹੀਂ ਸਕਦਾ ਕੋਈ ਵੀ ਆਦਮੀ ਦੇ ਰੂਪ 'ਚ ਜਾਂ ਕਿਸੇ ਜਾਨਵਰ ਦੇ ਰੂਪ 'ਚ ਸਰਬਵਿਆਪੀ ਨਹੀਂ ਹੋ ਸਕਦਾ। ਰੂਪ ਨਾ ਰੰਗ ਨਾ ਰੇਖ ਕਿਛ, ਉਹ ਗੱਲ ਇਸ ਤਰੀਕੇ ਨਾਲ ਨਹੀਂ ਕਹੀ, ਇਸ ਤਰੀਕੇ ਨਾਲ ਕਹਿਤੀ। ਰੂਪ ਨਾ ਰੰਗ ਨਾ ਰੇਖ ਕਿਛ, ਤ੍ਰਿਗੁਣ ਤੇ ਪ੍ਰਭ ਭਿੰਨ। ਉਹ ਜਿਹੜੀ ਗੱਲ ਹੈ, ਕਹਿੰਦੇ ਜੇ ਰੂਪ ਹੈ ਫਿਰ ਇਹੋ ਜਿਹਾ ਬਣੂਗਾ, ਜੇ ਰੂਪ ਬਣਾਓਗੇ ਫਿਰ ਐਡਾ ਬੜਾ ਬਣੂਗਾ, ਅੱਖਾਂ ਉਹਨੂੰ ਦੇਖ ਹੀ ਨਹੀਂ ਸਕਦੀਆਂ। ਸਾਰਾ ਆਕਾਸ਼ ਸਾਨੂੰ ਦੀਂਹਦਾ ਹੀ ਨਹੀਂ। ਜਿਹਦਾ ਆਕਾਸ਼ ਸਿਰ 'ਤੇ ਟੋਪੀ, ਉਹਦੀਆਂ ਅੱਖਾਂ ਦੇਖੋ ਕਿੱਥੇ ਨੇ, ਉਹਦਾ ਮੂੰਹ ਦੇਖ ਲਓ ਕਿੱਥੇ, ਨੱਕ ਦੇਖ ਲਓ ਕਿੱਥੇ, ਫਿਰ ਉਹਦਾ ਉਹਦਾ ਉੱਚਾ ਬਹੁਤ ਹੋਊ। ਫਿਰ ਜਿਨ੍ਹਾਂ ਨੇ ਬਣਾ ਇਮੈਜਨ ਕੀਤਾ ਕੁਛ, ਇਮੈਜਨ ਕਰਕੇ ਮੂਰਤੀਆਂ ਜੋ ਵੀ ਦੇਵੀ ਦੇਵਤੇ ਬਣਾਏ ਨੇ, ਉਹਨਾਂ ਨੂੰ ਉਹਨਾਂ ਵਾਸਤੇ ਕਹੀ ਹੋਈ ਗੱਲ ਹੈ। ਹਾਂਜੀ,
ਸਹਿਨਕ ਸਭ ਸੰਸਾਰਾ।
ਸਾਰੇ ਸੰਸਾਰ,
ਅਠਾਰਾਂ ਭਾਰ ਮੁਦਗਰ ਤੇਰਾ ਸਹਿਨਕ ਸਭ ਸੰਸਾਰਾ।
ਹਾਂ ਹਾਂ,
ਦੇਹੀ ਮਸਜਿਦ ਮਨ ਮੌਲਾਨਾ ਸਹਿਜ ਨਿਵਾਜ ਗੁਜ਼ਾਰੈ।
ਬਸ ਆਹ ਹੈ ਗੱਲ, ਅਸਲ ਗੱਲ ਆ ਹੈ
ਦੇਹੀ ਮਸਜਿਦ।
ਜਿਹੜੀ ਆ ਦੇਹੀ ਹੈ ਆਪਣੀ ਬਾਹਰਲੀ, ਇਸੇ ਨੂੰ ਮਸਜਿਦ ਮੰਨ ਲਓ। ਮਸਜਿਦ ਬਣਾਉਣ ਦੀ ਲੋੜ ਨਹੀਂ ਹੈ। ਮਸਜਿਦ ਤਾਂ ਤੁਹਾਨੂੰ ਬਣਾ ਕੇ ਦਿੱਤੀ ਹੈ, ਤੁਸੀਂ ਹੋਰ ਬਣਾਉਣ ਲੱਗੇ ਬਾਹਰ। ਬਾਹਰ ਮਸਜਿਦ ਦੀ ਕੀ ਲੋੜ ਸੀ? ਬਾਹਰ ਮੰਦਰ ਦੀ ਕੀ ਲੋੜ ਸੀ ਬਣਾਉਣ ਦੀ? ਮਨ ਮੰਦਰ ਜਦ ਹੈ ਸਾਡੇ ਕੋਲ, ਜਦ ਮਨ ਮਨ ਮੰਦਰ ਹੈ। ਹਰ ਮੰਦਰ ਬਣਾਇਆ ਬੇਵਕੂਫਾਂ ਨੇ, ਬੇਈਮਾਨਾਂ ਨੇ, ਲੋਭੀਆਂ ਨੇ, ਹਰ ਮੰਦਰ ਉਹਦਾ ਨਾਮ ਰੱਖਿਆ। ਜਦ ਕਿ ਗੁਰਬਾਣੀ ਕਹਿੰਦੇ ਹਰ ਮੰਦਰ ਇਹ ਸਰੀਰ ਹੈ, ਅਸਰੀਰ ਹੈ ਹਰ ਮੰਦਰ ਹੈ। ਹਰ ਵਸੈ ਜਿਸ ਮਾਹੇ, ਜਿਹ 'ਚ ਹਰ ਵਸਦਾ।
ਉਹ ਬੇਈਮਾਨਾਂ ਨੇ ਬਾਹਰ ਬਣਾਇਆ, ਮਾਇਆ ਚਾਹੀਦੀ ਸੀ, ਪੈਸਾ ਚਾਹੀਦਾ ਸੀ, ਭੁੱਖ ਸੀ ਅੰਦਰਲੀ, ਢਿੱਡ ਦੀ ਭੁੱਖ ਨੇ ਕੰਮ ਕਰਵਾਏ ਨੇ ਇਹਨਾਂ ਤੇ। ਜਿਹੜੀ ਪੇਟ ਦੀ ਭੁੱਖ ਹੈ ਨਾ, ਉਹਨੇ ਕੰਮ ਕਰਵਾਏ ਨੇ ਵੀ ਪੈਸੇ ਆਉਣਗੇ ਫਿਰ ਆਪਾਂ ਪ੍ਰਚਾਰ ਕਰਾਂਗੇ, ਫਿਰ ਉਹ ਕਰਾਂਗੇ। ਉਹ ਪ੍ਰਚਾਰ ਆ, ਉਹ ਕੰਮ ਛੁੱਟ ਗਿਆ, ਪੈਸਿਆਂ ਨੂੰ ਪੈ ਗਏ, ਪੈਸਿਆਂ ਦੀ ਲੜਾਈ ਸ਼ੁਰੂ ਹੋ ਗਈ। ਬਈ ਪੈਸੇ ਇਕੱਠੇ ਕਰਕੇ ਜਾਂ ਰਾਜ ਕਰਕੇ ਫਿਰ ਆਪਾਂ ਧਰਮ ਨੂੰ ਫੈਲਾਵਾਂਗੇ। ਰਾਜ ਕਰ ਲਿਆ, ਧਰਮ ਖਤਮ ਹੋ ਗਿਆ। ਰਾਜ ਤਾਂ ਹੋ ਗਿਆ, ਪਰ ਧਰਮ ਦੀ ਕੀਮਤ ਤੇ ਰਾਜ ਹੋਇਆ। ਧਰਮ ਛੱਡਣਾ ਤਿਆਗਣਾ ਪਿਆ। ਜਿਨ੍ਹਾਂ ਨੇ ਰਾਜ ਐਕਸੈਪਟ ਕੀਤਾ ਉਹਨਾਂ ਨੂੰ ਕਿਹਾ ਵੀ ਇਹ ਧਰਮ ਦਾ ਪ੍ਰਚਾਰ ਜੇ ਨਾ ਕਰੋ ਫਿਰ ਅਸੀਂ ਤੁਹਾਨੂੰ ਰਾਜ ਕਰਨ ਦੇਵਾਂਗੇ। ਉਹ ਕਹਿੰਦੇ ਚੱਲ ਆਪਾਂ ਧਰਮ ਤੇ ਕੀ ਲੈਣਾ, ਪਹਿਲਾਂ ਆਪਾਂ ਰਾਜ ਕਰ ਲਈਏ। ਇਹ ਬਾਦਲ ਨੇ ਸਹਿਮਤੀ ਦਿੱਤੀ ਹੈ, ਇਹ ਸਾਰੇ ਅਕਾਲੀ ਵੀ ਇਹੀ ਸਹਿਮਤ ਨੇ, ਸਾਰੇ ਸਿਆਸਤਦਾਨ ਤੇ ਸਹਿਮਤ ਨੇ। ਉਹ ਰਾਮ ਮੰਦਰ ਵਾਲਿਆਂ ਨੇ ਵੀ ਇਹੀ ਕੀਤਾ ਸੀ, ਵਾਜਪਾਈ ਉਹਨਾਂ ਨੇ ਵੀ ਚਲੋ ਆਪਾਂ ਰਾਜ ਕਰਦੇ ਹਾਂ, ਹਾਲੇ ਇਹਨੂੰ ਠੰਡੇ ਬਸਤੇ 'ਚ ਪਾ ਦਿਓ।
ਮੰਦਰ ਵਾਲਾ ਮੁੱਦਾ।
ਆਹ ਮੰਦਰ ਵਾਲਾ ਮੁੱਦਾ ਠੰਡੇ ਬਸਤੇ 'ਚ ਹੁਣ ਮੋਦੀ ਨੇ ਵੀ ਪਾਤਾ, ਕਹਿੰਦਾ ਪਹਿਲਾਂ ਸ਼ੌਚਾਲਿਆ ਫਿਰ ਦੇਵਾਲਿਆ। ਸ਼ੌਚਾਲਿਆ ਬਣਨਾ ਨਹੀਂ, ਦੇਵਾਲਿਆ ਦੀ ਨੰਬਰ ਆਉਣਾ ਹੀ ਨਹੀਂ। ਸ਼ੌਚਾਲਿਆ ਸਾਰੇ ਹਿੰਦੁਸਤਾਨ 'ਚ ਬਣ ਜਾਣਗੇ, ਜਿੰਨੇ ਕੁ ਬਣਾਉਣਗੇ ਉਨੀ ਆਬਾਦੀ ਹੋਰ ਵੱਧ ਜਾਂਦੀ ਹੈ। ਜਿੰਨੇ ਹਰ ਸਾਲ ਬਣਨੇ ਨੇ ਉਦੋਂ ਤਾਂ ਜ਼ਿਆਦਾ ਮੁੰਡੇ ਅੱਡ ਹੋ ਜਾਂਦੇ ਨੇ ਨਿਆਣੇ, ਇਹ ਤਾਂ ਬਣਨਾ ਹੀ ਨਹੀਂ। ਨਾ ਇਹ ਬਣਨ, ਨਾ ਨੌ ਮਣ ਤੇਲ ਹੋਵੇ, ਨਾ ਰਾਧਾ ਨੱਚੇ। ਉਹਨੇ ਆਪਣਾ ਹੋਰੇ ਨਾਰਾ ਲਾਤਾ। ਇਹ ਤਾਂ ਸਭ ਕਹਿਣ ਦੀਆਂ ਗੱਲਾਂ ਹੁੰਦੀਆਂ ਇਹਨਾਂ ਦੀਆਂ, ਡਰਾਮੇਬਾਜ਼ੀਆਂ ਦੀਆਂ, ਰਾਜ ਕਰਨ ਵਾਲਿਆਂ ਦੀਆਂ। ਆਮ ਦੁਨੀਆ ਨੂੰ ਕੀ ਪਤਾ ਵੀ ਕੀ ਕਰਦੇ ਨੇ। ਹਾਂਜੀ।
ਦੇਹੀ ਮਸਜਿਦ ਮਨ ਮੌਲਾਨਾ ਸਹਿਜ ਨਵਾਜ ਗੁਜ਼ਾਰੈ।
ਦੇਹੀ ਮਸਜਿਦ ਮਨ ਮੌਲਾਨਾ, ਜਿਹੜਾ ਮਨ ਹੈ ਦੇਹੀ ਦੇ ਵਿੱਚ, ਇਹ ਮੌਲਵੀ ਮੌਲਵੀ ਉਹ ਰਹਿੰਦਾ ਹੁੰਦਾ ਦੇਹੀ 'ਚ, ਹੋਰ ਕਿਹਨੇ ਰਹਿਣਾ?
ਮਸਜਿਦ 'ਚ
ਉਹ ਭਾਈ ਦੇਹੀ ਦੀ ਸਫਾਈ, ਮਸਜਿਦ ਦੀ ਸਫਾਈ ਕਿਹਨੇ ਕਰਨੀ ਹੈ? ਮੌਲਵੀ ਨੇ। ਬਾਹਰੋਂ ਵੀ ਅੰਦਰੋਂ ਵੀ ਉਹ ਨੇ ਕਰਨੀ ਹੈ। ਰੰਗ ਰੋਗਨ ਵੀ ਦੇਖਣਾ ਉਹਨੇ ਵੀ ਖਰਾਬ ਹੋ ਗਿਆ ਇੱਥੋਂ। ਹਾਂਜੀ, ਮਨ ਮੌਲਾਨਾ
ਦੇਹੀ ਸਹਿ ਸਹਿਜ ਨਵਾਜ ਗੁਜ਼ਾਰੈ।
ਨਵਾਜ਼ ਕਦ ਗੁਜ਼ਾਰਦਾ? ਜੇ ਟਿਕਦਾ, ਜੇ ਟਿਕੂਗਾ, ਨੀਅਤ ਰਾਸ ਕਰੂਗਾ ਮਸਜਿਦ ਦੇ ਵਿੱਚ, ਜੇ ਮਨ ਨੂੰ ਟਿਕਾਊਗਾ ਮਸਜਿਦ ਦੇ ਵਿੱਚ ਤਾਂ ਹੀ ਨਮਾਜ਼ ਪੜੂਗਾ। ਨਮਾਜ਼ ਗੁਜ਼ਾਰਨਾ ਹੁੰਦਾ ਅਸਲ 'ਚ। ਨਮਾਜ਼ ਕੀ ਹੁੰਦੀ ਹੈ? ਇੱਕ ਤਾਂ ਹੁੰਦੀ ਹੈ ਨਮਾਜ਼ ਹੁੰਦੀ ਹੈ ਅਰਦਾਸ ਬੇਨਤੀ ਨੂੰ ਨਮਾਜ਼ ਕਹਿੰਦੇ ਨੇ ਅਸਲ 'ਚ। ਉਹ ਨਮਾਜ਼ ਕਹਿੰਦੇ ਨੇ, ਅਸੀਂ ਬੇਨਤੀ ਕਹਿੰਦੇ। ਕਵੀ ਬਾਚ ਬੇਨਤੀ ਚੌਪਈ ਜਿਵੇਂ ਹਮਰੀ ਕਰੋ ਹੱਥ ਦੇ ਰੱਛਾ, ਉਹ ਨਮਾਜ਼ ਹੈ, ਹੋਰ ਕੀ ਹੈ?
ਉਹ ਨਮਾਜ਼ ਗੁਜ਼ਾਰੀ ਹੈ।
ਔਰ ਜਿਹੜੀ ਨਮਾਜ਼ ਤੋਂ ਬਾਅਦ ਬਖਸ਼ਿਸ਼ ਹੈ ਉਹਨੂੰ ਕਹਿੰਦੇ ਨਵਾਜ਼ਿਸ਼। ਨਮਾਜ਼ ਤੋਂ ਮਿਲਣ ਵਾਲੀ ਚੀਜ਼ ਨੂੰ ਨਵਾਜ਼ਿਸ਼ ਕਹਿੰਦੇ ਨੇ। ਨਵਾਜਿਆ, ਗਰੀਬ ਨਵਾਜ਼, ਗਰੀਬਾਂ ਨੂੰ ਨਵਾ ਤੇ ਕੁਛ ਬਖਸ਼ਿਸ਼ ਕਰਨ ਵਾਲਾ। ਨਵਾਜ਼ ਦਾ ਬਖਸ਼ਿਸ਼ ਵੀ ਹੈ ਅਰਥ। ਜਿਹੜਾ ਨਵਾਜ਼ ਗੁਜ਼ਾਰਨਾ, ਬਖਸ਼ਿਸ਼ ਵਾਸਤੇ ਗੁਜ਼ਾਰਿਸ਼ ਕਰਨਾ, ਬਖਸ਼ਿਸ਼ ਵਾਸਤੇ ਬੇਨਤੀ ਕਰਨਾ ਨਵਾਜ਼ ਗੁਜ਼ਾਰਾ ਹੈ।
ਨਵਾਜ਼ ਗੁ ਸਹਿਜ ਨਵਾਜ਼ ਗੁਜ਼ਾਰੈ।
ਜੇ ਟਿਕੇ ਮਨ ਤਾਂ ਸਹਿਜ ਅਵਸਥਾ 'ਚ ਹੋ ਕੇ ਹੀ ਨਮਾਜ਼ ਗੁਜ਼ਾਰੀ ਜਾ ਸਕਦੀ ਹੈ। ਜਿੰਨਾ ਚਿਰ ਮਨ ਸਹਿਜ ਟਿਕਦਾ ਹੀ ਨਹੀਂ, ਟਿਕਾਅ ਹੀ ਨਹੀਂ ਹੈ। ਜਦ ਮਨ ਜਦ ਮੌਲਵੀ ਮਸਜਿਦ 'ਚ ਖੜਦਾ ਹੀ ਨਹੀਂ, ਬਾਹਰੇ ਤੁਰਿਆ ਫਿਰੀ ਜਾਂਦਾ, ਘਰ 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 ਟੁਕੜੇ ਮੰਗਦਾ ਫਿਰਦਾ, ਦੇਈ ਤਾਂ ਬਹਿੰਦਾ ਹੀ ਨਹੀਂ ਉਹ, ਤੇ ਨਮਾਜ਼ ਕਦੋਂ ਗੁਜ਼ਾਰਨੀ ਹੈ? ਮਨ ਅੰਦਰ ਹਿਰਦੇ ਟਿਕਦਾ ਹੀ ਨਹੀਂ, ਮਨ ਅੰਦਰ ਰਹਿੰਦਾ ਹੀ ਨਹੀਂ, ਤ੍ਰਿਕੁਟੀ ਜਾ ਕੇ ਖਿਆਲ ਬਾਹਰੇ ਰਹਿੰਦਾ, ਤੇ ਨਵਾਜ਼ਿਸ਼ ਕਦੋਂ ਹੋਣੀ ਹੈ? ਨਵਾਜ਼ ਇਹਨੇ ਕਦੋਂ ਗੁਜ਼ਾਰਨੀ? ਬੇਨਤੀ ਚੌਪਈ ਨਹੀਂ ਪੜ੍ਹੀ ਜਾਂਦੀ, ਪਾਠ ਕਰਦਾ ਸੁਰਤ ਕਿਤੇ ਹੋਰੇ ਫਿਰਦੀ ਹੈ। ਇਸ ਕਰਕੇ ਜਿਹੜੀ ਗੁਰਬਾਣੀ ਪੜ੍ਹਨੀ ਹੈ ਉਹਦਾ ਵੀ ਐਦਾਂ ਨਹੀਂ ਪੜ੍ਹੀ ਦੀ ਜਿਵੇਂ ਪੜ੍ਹਦੇ ਨੇ, ਉਹਦਾ ਪੜ੍ਹਨ ਦਾ ਵੀ ਤਰੀਕਾ ਦੱਸਿਆ ਸੀ। ਜੈ ਘਰ ਕੀਰਤੀ ਆਖੀ ਐ, ਜਿਹੜੇ ਘਰ 'ਚ ਬੈਠ ਕੇ ਕੀਰਤੀ ਟਿਕ ਕੇ ਲਿਖੀ ਗਈ ਹੈ, ਬੋਲੀ ਗਈ ਹੈ, ਜਿਨ੍ਹਾਂ ਨੇ ਭਗਤਾਂ ਨੇ ਗੁਰਬਾਣੀ ਉਚਾਰਨ ਕੀਤੀ ਹੈ, ਜਿਹੜੇ ਘਰ 'ਚ ਬੈਠ ਕੇ ਉਹਨਾਂ ਨੇ ਅਵਸਥਾ 'ਚ ਬੈਠ ਕੇ ਉਹਨਾਂ ਨੇ ਉਚਾਰਨ ਕੀਤੀ ਹੈ ਨਾ, ਕਰਤੇ ਕਾ ਹੋਏ ਵਿਚਾਰੋ, ਜਿੱਥੇ ਕਰਤੇ ਦਾ ਵਿਚਾਰ ਕਰਕੇ ਉਹਨਾਂ ਨੇ ਕਰਤੇ ਦੀ ਗੱਲ ਦਾ ਵਿਚਾਰ ਕਰਕੇ ਸਾਨੂੰ ਗੱਲ ਦੱਸੀ ਹੈ, ਧੁਰ ਕੀ ਬਾਣੀ ਸੁਣ ਕੇ ਗੁਰਬਾਣੀ ਬੋਲੀ ਹੈ। ਤਿਤ ਘਰ ਗਾਵੋ ਸੋਹਲਾ, ਉੱਥੇ ਬੈਠ ਕੇ ਗਾਵੇ ਰਾਗੀ, ਫਿਰ ਗੱਲ ਬਣਦੀ ਹੈ। ਰਾਗੀਆਂ ਦਾ ਪਤਾ ਹੀ ਨਹੀਂ ਉਹ ਘਰ ਕਿਹੜਾ, ਰਾਗੀਆਂ ਨੂੰ ਕੀ ਪਤਾ ਉਹ ਘਰ ਕਿਹੜਾ। ਰਾਗੀਆਂ ਦਾ ਬਾਜੇ ਤੇ ਨਿਗਾਹ ਰਹਿੰਦੀ ਹੈ, ਸੰਗਤ 'ਚ ਰਹਿੰਦੀ ਹੈ। ਵੀ ਸਾਡੇ ਸਾਡਾ ਜਿਹੜਾ ਸ਼ਬਦ ਹੈ, ਗਾਇਨ ਹੈ, ਇਹਦਾ ਸੰਗਤ 'ਤੇ ਕੀ ਅਸਰ ਪੈਂਦਾ, ਉਹਨਾਂ ਦਾ ਪਤਾ ਹੀ ਨਹੀਂ ਉਹ ਘਰ ਕਿਹੜਾ। ਜੈ ਘਰ ਕੀਰਤੀ ਆਖੀਐ, ਕਰਤੇ ਕਾ ਹੋਏ ਵਿਚਾਰੋ, ਤਿਤ ਘਰ ਗਾਵੋ ਸੋਹਲਾ, ਸਿਵਰੋ ਸਿਰਜਣਹਾਰੋ। ਆ ਹੈ ਨਵਾਜ਼ ਤਾਂ ਗੁਜ਼ਾਰੇ ਜੇ ਟਿਕੇ ਮਨ, ਸਹਿਜ ਹੋਵੇ ਮਨ ਟਿਕੇ, ਗਿਆਨ ਦਾ ਵਧਾ ਮਨ ਰੁਕੇ, ਫਿਰ ਤਾਂ ਨਵਾਜ਼ ਗੁਜ਼ਾਰੇ।
ਸਹਿਜ।
ਵੀ ਭਾਈ ਮਸਜਿਦ ਮਿਲੀ ਹੈ ਨਵਾਜ਼ ਗੁਜ਼ਾਰਨ ਵਾਸਤੇ, ਨਵਾਜ਼ ਮੰਗਣ ਵਾਸਤੇ, ਉਹਦਾ ਮਸਜਿਦ ਨੂੰ ਢਿੱਡ ਦੀ ਭੁੱਖ ਵਾਸਤੇ ਇਸਤੇਮਾਲ ਕਰਦਾ। ਭੁੱਖੇ ਮੁੱਲਾਂ ਕਰੇ ਮਸੀਤ।
ਬੀਬੀ ਕੌਲਾਂ ਸੋ
ਮਸਜਿਦ ਨੂੰ ਘਰ ਬਣਾਇਆ ਹੋਇਆ ਉਹਨੇ ਆਪਣਾ। ਹਾਂਜੀ।
ਬੀਬੀ ਕੌਲਾਂ ਸੋ ਕਾਇਨ ਤੇਰਾ ਨਿਰੰਕਾਰ ਆਕਾਰੈ।
ਬੀਬੀ ਕੌਲਾਂ ਸਿਓ ਕਾਇਨ ਤੇਰਾ। ਬੀਬੀ ਕੌਲਾਂ ਕੌਣ ਹੈ? ਬੁੱਧੀ। ਬੁੱਧੀ ਜਿਹੜੀ ਹੈ ਬੀਬੀ ਕੌਲਾਂ ਹੈ ਇਹਦਾ ਨਾਮ। ਆ ਬੀਬੀ ਕੌਲਾਂ ਦਾ ਇਹ ਕੌਲਸਰ ਬਣਾਤਾ ਚੱਕ ਕੇ ਇਹਨਾਂ ਨੇ, ਉਹੀ ਬਣਾਤੀ ਕਹਾਣੀ, ਛੇਵੇਂ ਪਾਤਸ਼ਾਹ ਨਾਲ ਜੋੜਤੀ। ਉਹ ਛੇਵੇਂ ਪਾਤਸ਼ਾਹ ਦਾ ਹਰਿਮੰਦਰ ਸਾਹਿਬ ਦੇ ਚੌਕ ਜਿਹੜਾ ਹੈ ਨਾ ਬਾਉਂਡਰੀ ਵਿੱਚ ਦਾਖਲ ਹੀ ਨਹੀਂ ਹੋਏ ਸਾਰੀ ਜ਼ਿੰਦਗੀ, ਕੋਈ ਸਾਬਤ ਕਰੇ ਅੰਦਰ ਆਇਆ ਨੂੰ। ਛੇਵੇਂ ਪਾਤਸ਼ਾਹ ਪੂਰੀ ਉਹਨਾਂ ਦਾ ਛਿਆਹਠ ਦਾ ਜਨਮ ਹੈ, ਅੰਦਰ ਐਂਟਰੀ ਸਾਬਤ ਕਰੇ ਕੋਈ ਕਦੇ ਵੀ ਹੋਈ ਹੋਵੇ। ਉਹ ਦੇਖਣਾ ਨਹੀਂ ਚਾਹੁੰਦੇ ਮੀਣੇ ਉਹਨੂੰ, ਨਾ ਪੰਜਵੇਂ ਪਾਤਸ਼ਾਹ ਨੂੰ ਨਾ ਉਹਦੀ ਔਲਾਦ ਨੂੰ। ਉਹ ਤਾਂ ਦੇਖਣਾ ਨਹੀਂ ਚਾਹੁੰਦੇ, ਉਹ ਤਾਂ ਦੁਸ਼ਮਣ ਨੇ ਪੂਰੇ। ਉਹ ਦੁਸ਼ਮਣ ਨੇ ਇਹ ਲੋਕ ਜਿਹੜੇ ਮੀਣੇ ਤੇ ਉਹਨਾਂ ਦੇ ਬੰਦੇ ਨੇ ਮੀਣੇ, ਤਾਂ ਕਹਿ ਰਹੇ ਨੇ ਛੇਵੇਂ ਪਾਤਸ਼ਾਹ ਨੇ ਬਣਾਇਆ ਵੀ ਸਾਡਾ ਘਿਓ ਖਿਚੜੀ ਤੇ ਛੇਵੇਂ ਪਾਤਸ਼ਾਹ ਨਾਲ ਅਸੀਂ ਮੀਣੇ ਮੀਣਿਆਂ ਦੀ ਫੇਵਰ ਕਰ ਰਹੇ ਨੇ। ਮੀਣਿਆਂ ਦੀ ਉਹ ਗੱਲ ਨਹੀਂ ਦੱਸ ਰਹੇ ਜਿਹੜੀ ਉਹਨਾਂ ਨੇ ਕੀਤੀ ਉਸ ਵੇਲੇ, ਉਹਨੂੰ ਲੁਕੋ ਰਹੇ ਨੇ। ਮੀਣਿਆਂ ਦੀ ਹਿਸਟਰੀ ਲੁਕੋਈ ਜਾ ਰਹੀ ਹੈ। ਮੀਣਿਆਂ ਦੇ ਚੇਲੇ ਨੇ, ਜੋ ਮੀਣਿਆਂ ਦੀ ਹਿਸਟਰੀ ਲੁਕੋ ਰਹੇ ਨੇ ਉਹੀ ਤਾਂ ਮੀਣਿਆਂ ਦੇ ਚੇਲੇ ਨੇ। ਜੇ ਉਹ ਹਿਸਟਰੀ ਅੱਜ ਆ ਜਾਂਦੀ ਹੈ ਸਾਡੇ ਕੋਲ ਮੀਣੇ ਵਾਲੀ, ਤਾਂ ਇਹ ਜ਼ਾਹਰ ਹੋ ਜਾਂਦੇ ਨੇ ਮੀਣੇ, ਇਹ ਮੀਣੇ ਨੇ। ਇਤਿਹਾਸ ਇਹ ਮੀਣਿਆਂ ਨੇ ਲਿਖਾਇਆ ਹੋਇਆ। ਗੁਰੂ ਘਰ ਨੇ ਤਾਂ ਆਪਣਾ ਇਤਿਹਾਸ ਲਿਖਿਆ ਹੀ ਨਹੀਂ, ਨਾ ਸਿੱਖਾਂ ਨੇ ਲਿਖਿਆ ਨਾ ਗੁਰੂ ਘਰ ਨੇ ਲਿਖਿਆ। ਫਿਰ ਲਿਖਿਆ ਕਿਹਨੇ? ਮੀਣਿਆਂ ਨੇ, ਮਸੰਦਾਂ ਨੇ, ਰਾਮ ਰਈਆਂ ਨੇ, ਧੀਰਮੱਲੀਆਂ ਨੇ, ਜਾਂ ਸਰਕਾਰ ਨੇ, ਜਾਂ ਮੁਸਲਮਾਨਾਂ ਨੇ, ਜਾਂ ਪੰਡਤਾਂ ਨੇ। ਜੋ ਵਿਰੋਧੀ ਤੇ ਗੁਰੂ ਘਰ ਦੇ ਇਤਿਹਾਸ ਉਹਨਾਂ ਨੇ ਲਿਖਿਆ ਸਾਰਾ ਹੀ, ਸਾਰਾ ਹੀ ਝੂਠ ਲਿਖਿਆ। ਕੋਈ ਕੋਈ ਗੱਲਾਂ ਪਈਆਂ ਨੇ ਪਿੱਛੋਂ ਜਿਹੜੇ ਸਿੱਖ ਨੇ ਉਹਨਾਂ ਨੇ ਲਿਖੀ ਆ ਇਤਿਹਾਸ ਸੁਣ ਸੁਣਾ ਕੇ। ਕੁਛ ਗੱਲਾਂ ਨੇ, ਉਹ ਗੱਲਾਂ ਤੋਂ ਹੀ ਅਸੀਂ ਫੜ ਲੈਂਦੇ ਹਾਂ ਵੀ ਗੱਲ ਆਹ ਹੈ। ਜਿਵੇਂ ਨੌਵੇਂ ਪਾਤਸ਼ਾਹ ਨੂੰ ਬੂਹਾ ਨਹੀਂ ਖੋਲ੍ਹਿਆ, ਇਹ ਗੱਲ ਹੈ ਉੱਥੇ ਸਾਡੇ ਕੋਲ, ਇੱਥੋਂ ਹੀ ਪਤਾ ਲੱਗੂ ਜੇ ਨੌਵੇਂ ਪਾਤਸ਼ਾਹ ਨੂੰ ਬੂਹਾ ਨਹੀਂ ਖੋਲ੍ਹਿਆ, ਛੇਵੇਂ ਪਾਤਸ਼ਾਹ ਕਿਵੇਂ ਵੜ ਗਿਆ ਅੱਗੇ। ਜੇ ਨੌਵੇਂ ਪਾਤਸ਼ਾਹ ਨੂੰ ਬੂਹਾ ਨਹੀਂ ਖੋਲ੍ਹਿਆ, ਨੌਵੇਂ ਪਾਤਸ਼ਾਹ ਛੇਵੇਂ ਪਾਤਸ਼ਾਹ ਦਾ ਮੁੰਡਾ ਹੀ ਆ, ਉਹ ਤਾਂ ਗਾਹਾਂ ਮੁੰਡਿਆਂ ਨੂੰ ਨਹੀਂ ਵੜਨ ਦਿੱਤਾ। ਸਭ ਤੋਂ ਛੋਟਾ ਮੁੰਡਾ ਨੌਵੇਂ ਪਾਤਸ਼ਾਹ ਛੇਵੇਂ ਪਾਤਸ਼ਾਹ ਦਾ, ਉਹ ਬਾਪ ਨੂੰ ਕਿਵੇਂ ਵੜਨ ਦਿੱਤਾ ਜਾਂ ਉਹਦੀ ਔਲਾਦ ਨੂੰ ਤਾਂ ਵੜਨ ਨਹੀਂ ਦਿੱਤਾ। ਜਿਹਦੀ ਔਲਾਦ ਨੂੰ ਨਹੀਂ ਵੜਨ ਦਿੱਤਾ ਉਹਨੂੰ ਆਪ ਨੂੰ ਕਿਵੇਂ ਵੜਨ ਦਿੱਤਾ? ਉਹ ਤਾਂ ਔਲਾਦ ਤੱਕ ਦੁਸ਼ਮਣੀ ਹੈ ਜੇ ਚੱਲਦੀ। ਪੰਜਵੇਂ ਪਾਤਸ਼ਾਹ ਤੋਂ ਲੈ ਕੇ ਜਿਉਂ ਅੱਡ ਹੋਏ ਨੇ ਛੇਵੇਂ ਪਾਤਸ਼ਾਹ ਤਾਂ ਹੈ ਹੀ ਉਹਨਾਂ ਦੇ ਔਲਾਦ, ਉੱਤੇ ਕੋਈ ਰੌਲਾ ਨਹੀਂ। ਉਹ ਕਿਵੇਂ ਵੜਨ ਦੇ ਦਿੱਤਾ ਉੱਥੇ? ਨੌਵੇਂ ਪਾਤਸ਼ਾਹ ਨੂੰ ਤਾਂ ਵੜਨ ਨਹੀਂ ਦਿੱਤਾ। ਵਿਚਾਲੇ ਸੁਲ੍ਹਾ ਕਦ ਹੋਈ? ਜੇ ਸੁਲ੍ਹਾ ਹੋ ਗਈ ਇਹਨਾਂ ਕੋਲ ਭੀੜ ਕਿਵੇਂ ਰਹਿ ਗਈ ਫਿਰ?
ਪੰਜਵੇਂ ਪਾਤਸ਼ਾਹ ਵਾਲੀ ਬੀੜ ਇਹਨਾਂ ਕੋਲ ਹੈ, ਉੱਥੋਂ ਪਤਾ ਲੱਗ ਜੂਗਾ ਇਤਿਹਾਸ ਕੀ ਹੈ ਇਹ ਸਾਰਾ। ਇਹ ਕਿਤੇ ਵਿਚਾਰ ਦਿੰਦੇ ਨੇ ਇਤਿਹਾਸ ਨੂੰ। ਹੁਣ ਚੁੱਪ ਨੇ, ਹੁਣ ਤਾਂ ਹੀ ਇਹ ਮਰ ਗਏ ਹੁਣ ਸਾਰੇ ਹੀ, ਹੁਣ ਮਰੇ ਪਏ ਨੇ। ਜੇ ਤਾਂ ਇਤਿਹਾਸ ਲਿਆਉਂਦੇ ਨੇ ਕੱਢ ਕੇ ਇਹ, ਫਿਰ ਤਾਂ ਸਾਬਤ ਹੋ ਗਏ ਮੀਣੇ ਨੇ ਇਹ ਸਾਰੇ। ਹੁਣ ਕੋਈ ਇਹਨਾਂ ਕੋਲ ਚਾਰਾ ਨਹੀਂ ਕਿ ਸਾਬਤ ਹੋ ਜਾਣ ਵੀ ਮੀਣੇ ਨੇ। ਜੋ ਕੁਛ ਕੀਤਾ ਸਭ ਮੀਣੇ ਵਾਲਾ ਕੰਮ ਕੀਤਾ ਇਹਨਾਂ ਨੇ। ਜੋ ਗੁਰੂ ਘਰ ਦਾ ਵਿਰੋਧ ਸੀ, ਵਿਰੋਧ ਵਿਰੋਧੀ ਸੀ, ਉਹ ਗੱਲਾਂ ਵਿਰੋਧੀ ਨੇ, ਉਹੀ ਪ੍ਰਚਾਰ ਵਿਰੋਧੀ ਹੈ, ਉਹੀ ਸ੍ਰੀ ਚੰਦ ਕੇ ਬੈਠੇ ਨੇ, ਉਹੀ ਬ੍ਰਹਮ ਬੂਟਾ ਹੈ, ਉਹੀ ਬੇਰੀ ਹੈ, ਸਭ ਨਿਸ਼ਾਨੀਆਂ ਹੁਣ ਤੱਕ ਕਾਇਮ ਨੇ। ਅੰਦਰ ਜੈਕਾਰਾ ਨਹੀਂ ਗਜਾਉਣ ਦਿੰਦੇ, ਨਿਸ਼ਾਨੀਆਂ ਤਾਂ ਆਪੇ ਲਈ ਬੈਠੇ ਨੇ। ਇਹ ਨਿਸ਼ਾਨੀਆਂ ਜੇ ਛੱਡ ਦਿੰਦੇ ਫਿਰ ਗੱਲ ਬਣਨੀ ਸੀ। ਉਹ ਤੁਸੀਂ ਤਾਂ ਆਪੇ ਨਿਸ਼ਾਨੀਆਂ ਸਾਰੀਆਂ ਲਈ ਬੈਠੇ ਹੋ। ਮਦਾਰੀ ਦੀ ਥੈਲੀ 'ਚ ਸਭ ਕੁਝ ਪਿਆ ਹੋ ਬਈ, ਜੇ ਥੈਲੀ ਫੋਲੀ ਸਭ ਕੁਝ ਨਿਕਲਿਆ, ਸਾਬਤ ਆ ਗਿਆ ਵੀ ਇਹੀ ਮਦਾਰੀ ਨੇ। ਜਿਹੜੇ ਗੁਰਮਤਿ ਨੂੰ ਉਲਟੇ ਅਰਥ ਆਉਂਦੇ ਤੇ ਇਹੀ ਤਾਂ ਮਦਾਰੀ ਨੇ, ਇਹ ਮਦਾਰੀ ਨੇ, ਉਹੀ ਥੈਲੀ ਇਹਨਾਂ ਕੋਲ ਹੈ। ਉਹ ਅਨੰਦਪੁਰ ਸਾਹਿਬ ਦਾ ਕੋਈ ਬੈਠਾ ਨਹੀਂ ਉਦਾਸੀ ਕਿਸੇ ਪਾਸੇ, ਕੋਈ ਦਿਖਾਓ ਮੰਦਰ ਅਨੰਦਪੁਰ ਸਾਹਿਬ ਦੇ ਆਲੇ ਦੁਆਲੇ ਉਦਾਸੀਆਂ ਦਾ। ਇੱਥੇ ਚਾਰੇ ਪਾਸੇ ਮੰਦਰ ਕਿਹਦੇ ਨੇ? ਸ੍ਰੀ ਚੰਦ ਦੇ ਘੇਰਾ ਪਾਇਆ ਹੈ। ਹਾਂਜੀ,
ਬੀਬੀ ਕੌਲਾਂ ਸੋ ਕਾਇਨ ਤੇਰਾ ਨਿਰੰਕਾਰ ਆਕਾਰੈ।
ਆ ਬੀਬੀ ਕੌਲਾਂ ਵਾਲਾ ਚੱਕ ਕੇ ਉੱਥੇ ਕੌਲਸਰ ਬਣਾਤਾ ਇਹਨਾਂ ਨੇ। ਛੇਵੇਂ ਪਾਤਸ਼ਾਹ ਨਾਲ ਕਹਾਣੀ ਜੋੜਤੀ, ਸਭ ਝੂਠ। ਅਸਲ ਦੇ ਵਿੱਚ ਛੇਵੇਂ ਪਾਤਸ਼ਾਹ ਨੂੰ ਆਚਰਣਹੀਣ ਸਾਬਤ ਕਰਨ ਦੀ ਕੋਸ਼ਿਸ਼ ਕੀਤੀ, ਆਚਰਣਹੀਣ ਬਣਾਉਣ ਦੀ ਕੋਸ਼ਿਸ਼ ਕੀਤੀ। ਯਾਨੀ ਐਸੀ ਕਹਾਣੀ ਬਣਾਈ ਜੇ ਉਹਨੂੰ ਵਿਚਾਰੀ ਆਚਰਣ ਹੁਣ ਹੁਣ ਵਿੱਚ ਰੌਲਾ ਵੀ ਪਾਉਣ ਲੱਗ ਗਏ ਵੀ ਇਹ ਹੈ ਨਹੀਂ, ਹੈ ਤਾਂ ਸਾਰਾ ਝੂਠ ਹੈ। ਕੌਲਸਰ ਗੱਲ ਝੂਠ ਹੈ, ਅੰਮ੍ਰਿਤਸਰ ਗੱਲ ਝੂਠ ਹੈ, ਨਾ ਕੋਈ ਅੰਮ੍ਰਿਤਸਰ ਹੈ ਨਾ ਕੋਈ ਕੌਲਸਰ ਹੈ, ਸਭ ਝੂਠ। ਕੱਲ੍ਹ ਤਾਂ ਤੁਸੀਂ ਬਣਾਇਆ ਇਹ ਸਾਧਾਂ ਨੇ ਨਾਂ ਰੱਖ ਰੱਖ ਕੇ ਪਲਾਨ ਕਰ ਕਰਕੇ। ਹੁਣ ਫਿਰ ਨਵਾਂ ਝੂਠ ਗੁਜਰ ਕੌਰ, ਇਹ ਕੀ ਹੈ ਨਵਾਂ ਝੂਠ? ਇਹ ਉਹੀ ਖਾਨਦਾਨ ਹੈ ਝੂਠਿਆਂ ਦਾ ਆ ਜਿਹੜਾ ਇਹ ਪ੍ਰਚਾਰ ਕਰ ਰਹੇ ਨੇ। ਗੁਜਰ ਕੌਰ ਕਹੋ, ਉਹ ਕਹੋ, ਇਹ ਲੀਡਰ ਨੇ ਸ਼ੁਰੂ ਤੋਂ ਹੀ, ਇਹ ਸਭ ਮੀਣੇ ਨੇ, ਸਾਰਾ ਇਤਿਹਾਸ ਬਦਲਣ ਲੱਗ ਗਏ ਸੀ। ਹਾਂਜੀ ਹਾਂ,
ਬੀਬੀ ਕੌਲਾਂ ਸੋ ਕਾਇਨ ਤੇਰਾ।
ਨੌ ਦਸਮ ਪਾਤਸ਼ਾਹ ਦੇ ਇੱਕੋ ਹੀ ਵਿਆਹ ਸੀ, ਹੋਰ ਹੈ ਹੀ ਨਹੀਂ ਸੀ। ਤੁਸੀਂ ਕਿਵੇਂ ਕਰ ਦੋਗੇ ਗੱਲਾਂ?
ਸਾਰਾ ਕੁਝ ਬਦਲ ਰਹੇ ਤੇ, ਯਾਨੀ ਵੀ ਸਿੱਖੀ ਨੂੰ ਬਿਲਕੁਲ ਹੀ ਐਂ ਕਰਦੀ ਹੈ, ਸਿੱਖੀ ਸਿੱਖੀ ਦੇ ਲੋਕ ਸ਼ੰਕਾ ਕਰਨ ਲੱਗ ਜਾਣ, ਆਹ ਕੁਝ ਕਰ ਰਹੇ ਤੇ। ਹੁਣ ਕਹਿਣ ਲੱਗ ਗਏ ਨਾ ਜੀ ਉਹ ਚੁਰਾਸੀ ਲੱਖ ਤਾਂ ਜੋਨਾ ਨਹੀਂ ਹੁੰਦੀ। ਹੁਣ ਸਿੱਧੇ ਵਿਰੋਧ ਹੋ ਕੇ ਖੜੇ ਹੋ ਗਏ, ਵਿਰੋਧ ਦੇ ਪਿੱਛੇ ਖੜੇ ਹੋ ਗਏ ਸਿੱਧੇ, ਜੰਮਣ ਵਾਲੇ ਨਹੀਂ ਹੁੰਦਾ। ਇੱਥੇ ਹੀ ਆਉਣਾ ਸੀ ਇਹਨਾਂ ਨੇ, ਹੌਲੀ ਹੌਲੀ ਇੱਥੇ ਹੀ ਆਉਣਾ ਸੀ, ਇੱਥੇ ਆ ਗਏ। ਹਾਂਜੀ।
ਬੀਬੀ ਕੌਲਾਂ ਸੋ ਕਾਇਨ ਤੇਰਾ,
ਬੀਬੀ ਕੌਲਾਂ ਸਿਓ ਕਾਇਨ ਤੇਰਾ, ਬੀਬੀ ਕੌਲਾਂ ਨਾਲ ਤੇਰਾ ਸੰਪਰਕ ਹੈ।
ਨਿਰੰਕਾਰ ਆਕਾਰੈ।
ਹੇ ਨਿਰੰਕਾਰ ਬੁੱਧ, ਬੁੱਧ ਦੇ ਬੇਦੀ ਤੇਰਾ ਚੱਲਦਾ ਨਾ ਸੰਸਾਰ ਨਾਲ ਰਾਬਤਾ।
ਬੀਬੀ ਕੌਲਾਂ ਸੋ ਕਾਇਨ
ਆਪੇ ਬੁੱਧ ਰਾਬਤ, ਓਹੋ ਜਿਹੜਾ ਵਿਵੇਕ ਹੈ, ਵਿਵੇਕ ਬੁੱਧੀ 'ਚ ਉਹਦਾ ਚੱਲੂਗਾ, ਵਿਵੇਕ ਤਾਂ ਬਾਹਰ ਹੈ, ਵਿਵੇਕ ਬੁੱਧੀ ਇੱਥੇ ਕੰਮ ਕਰਦੀ ਹੈ।
ਰਾਬਤਾ ਸੰਪਰਕ।
ਸੰਸਾਰ 'ਚ ਬੁੱਧ ਕੰਮ ਕਰੂਗੀ, ਸੰਸਾਰ ਦਾ ਸੰਪਰਕ ਬੁੱਧ ਨਾਲ ਰਹਿਣਾ। ਸੰਸਾਰ 'ਚ ਸੰਸਾਰ ਦਖਲ ਬੁੱਧ ਦਾ। ਬੀਬੀ ਕੌਲਾਂ ਦੇ ਵਿੱਚ ਦੀ ਤੇਰਾ ਚੱਲਦਾ ਸਾਰਾ, ਤੇਰੀ ਸ਼ਕਤੀ ਕੰਮ ਕਰਦੀ ਹੈ। ਜਿਵੇਂ ਬਿਜਲੀ ਹੈ, ਪੱਖੇ 'ਚ ਹੀ ਸ਼ਕਤੀ ਕੰਮ ਕਰਦੀ ਹੈ, ਮੋਟਰ 'ਚ ਹੀ ਸ਼ਕਤੀ ਕੰਮ ਕਰਦੀ ਹੈ ਉਹਦੀ, ਡਾਇਰੈਕਟ ਤਾਂ ਉਹਦੀ ਸ਼ਕਤੀ ਕੰਮ ਨਹੀਂ ਕਰਦੀ। ਤਾਰ 'ਚ ਬਿਜਲੀ ਹੈ, ਕੁਝ ਨਹੀਂ ਕਰ ਸਕਦੀ। ਹਾਂ, ਝਟਕਾ ਮਾਰ ਸਕਦੀ ਹੈ ਤੁਹਾਨੂੰ ਜੇ ਹੱਥ ਲਾਓਗੇ, ਉਹ ਵੀ ਹੱਥ ਲਾਏ ਤੇ ਹੀ ਮਾਰੂ। ਤੇ ਬੁੱਧ ਦੇ ਵਿੱਚ ਦੀ ਗਿਆਨ ਕੰਮ ਕਰਦਾ ਹੁੰਦਾ ਹੈ। ਬੁੱਧ ਦੇ ਵਿੱਚ ਗਿਆਨ ਸ਼ਕਤੀ ਹੈ ਨਾ, ਗਿਆਨ ਇੱਕ ਸ਼ਕਤੀ ਹੈ, ਬੁੱਧ ਬਲ ਹੈ, ਬੁੱਧ ਦਾ ਬਲ ਹੈ, ਬੁੱਧੀ ਤੇ ਕੰਮ ਕਰਦਾ।
ਪਾਸ ਬੈਠੀ ਬੀਬੀ ਕਬਲਾ ਦਾਸੀ।
ਹਾਂ ਹਾਂਜੀ।
ਨਿਰੰਕਾਰ ਆਕਾਰੈ।
ਹੇ ਨਿਰੰਕਾਰ ਆਕਾਰ ਹੈ, ਤੂੰ ਨਿਰੰਕਾਰ ਹੈ। ਆਕਾਰਾ ਕੀ ਹੈ? ਆਕਾਰਾ ਬੁੱਧ ਹੈ ਤੇਰੇ, ਬੁੱਧ ਵਿੱਚ ਦੀ ਆਕਾਰ ਹੈ। ਜਦ ਬੁੱਧ ਦੇ ਵਿੱਚ ਆ ਕੇ ਜਦ ਬੁੱਧ ਪੈਦਾ ਹੁੰਦੀ ਹੈ ਤਾਂ ਸੰਸਾਰ ਪੈਦਾ ਹੁੰਦਾ ਹੈ। ਜਦ ਮਾਤਾ ਪੈਦਾ ਹੁੰਦੀ ਹੈ ਤਾਂ ਸੰਸਾਰ ਪੈਦਾ ਹੁੰਦਾ ਹੈ। ਜਿੰਨਾ ਚਿਰ ਨਿਰੰਕਾਰ ਹੈ ਇੱਕ ਹੈ, ਓਨਾ ਚਿਰ ਸੰਸਾਰ ਨਹੀਂ ਪੈਦਾ ਹੋ ਸਕਦਾ। ਸੰਸਾਰ ਪੈਦਾ ਕਰਨ ਵਾਸਤੇ ਬੁੱਧ ਪੈਦਾ, ਕੌਲਾ ਪੈਦਾ ਕਰਨੀ ਪੈਂਦੀ ਹੈ ਪਹਿਲਾਂ,
ਮਾਂ ਚਾਹੀਦੀ।
ਮਾਂ ਚਾਹੀਦੀ ਹੈ ਉਦੋਂ। ਇਹਦੇ ਥਰੂ ਸੰਸਾਰ ਨਾਲ ਸੰਪਰਕ ਹੈ ਤੇਰਾ।
ਸੰਸਾਰ ਦੇ ਵਿੱਚ ਜੇ ਵਿਚਰਦਾ ਬੁੱਧ ਦੇ ਸੰਸਾਰ 'ਚ ਕੁਝ ਜੇ ਕਰ ਰਿਹਾ ਤੂੰ, ਆਪਣੀ ਸ਼ਕਤੀ ਜੇ ਦਿਖਾ ਰਿਹਾ ਸੰਸਾਰ ਵਿੱਚ, ਤਾਂ ਬੁੱਧ ਦੇ ਰਸਤੇ ਦਿਖਾ ਰਿਹਾ, ਬੁੱਧ ਦੇ ਰੂਪ, ਬੁੱਧ ਦਾ ਰੂਪ ਧਾਰਨ ਕਰਕੇ ਦਿਖਾ ਰਿਹਾ। ਹਾਂ,
ਭਗਤੀ ਕਰਤ ਮੇਰੇ ਤਾਲ ਛਿਨਾਏ, ਕੇ ਪਹਿ ਕਰੂੰ ਪੁਕਾਰਾ।
ਭਗਤ ਕਰਤ ਮੇਰੇ ਤਾਲ ਛਿਨਾਏ, ਭਗਤੀ ਕਰਦੇ ਕਰਦੇ ਦੇ ਮੇਰੇ ਜਿਹੜੇ ਤਾਲ ਸੀ, ਤਾਲ ਦੋ ਵਚਨ, ਛਿਨਾਏ ਬਹੁ ਵਚਨ। ਭਗਤੀ ਕਰਦੇ ਕਰਦੇ ਦੇ ਚਿੱਤ ਮਨ ਦੋਏ ਜਿਹੜੇ ਛੈਣੇ ਸੀ ਦੋਏ ਗਏ, ਨਾ ਉਹ ਰਿਹਾ ਨਾ ਉਹ ਰਿਹਾ,
ਭਗਤੀ ਕਰਤ ਮੇਰੇ ਤਾਲ ਛਿਨਾਏ ਖੋਲੇ,
ਬਸ ਖੋਲੇ ਜਾਂ ਇੱਕ ਹੋ ਕੇ ਹੋ ਗਿਆ, ਦੋਏ ਨਹੀਂ ਰਹੇ।
ਕੇ ਪਹਿ ਕਰੂੰ ਪੁਕਾਰਾ।
ਦੋ ਦੋ ਦੇ ਬਿਨਾਂ ਨਹੀਂ ਵੱਜਦੀ ਤਾਲ, ਜਾਂ ਦੋ ਤੋਂ ਇੱਕ ਰੂਪ ਹੋ ਗਿਆ, ਚੁੱਪ ਹੋ ਗਿਆ।
ਤਾੜੀ ਤਾੜੀ ਦੋ ਹੱਥਾਂ ਨਾਲ ਵੱਜਦੀ ਹੈ।
ਹਾਂ, ਦੋ ਹੱਥਾਂ ਨਾਲ ਤਾੜੀ ਵੱਜਦੀ ਹੈ, ਤਾੜੀ ਬੰਦ ਹੋ ਗਈ, ਜਾਂ ਹੱਥ ਇੱਕੋ ਰਹਿ ਗਿਆ। ਤਾਲ ਛਿਨਾਏ,
ਕੇ ਪਹਿ ਕਰੂੰ ਪੁਕਾਰਾ।
ਤਾਲ ਦੋਏ ਛਿਨ ਗਏ, ਹਉ ਵੀ ਛਿਨ ਗਈ, ਮੈਂ ਵੀ ਗਈ। ਹਉ ਔਰ ਮੈਂ ਦੋਏ ਤਾਲ ਜਿਹੜੇ ਸੀ ਨਾ,
ਛਿਨ
ਦੋ ਤਾਲਾਂ ਸੀ ਨਾ, ਤਾਲਾਂ ਦੋ ਸੀਆਂ, ਦੋਏ ਤਾਲਾਂ, ਨਾ ਹਉ ਰਹੀ ਨਾ ਮੈਂ ਰਹੀ, ਹਉ ਵੀ ਗਈ ਤਾਂ ਮੈਂ ਵੀ ਰਹੀ।
ਕੇ ਪਹਿ ਕਰੂੰ
ਹੁਣ ਹੋ ਗਿਆ ਚੁੱਪ, ਹੁਣ ਹੋ ਗਿਆ ਚੁੱਪ। ਹੁਣ ਮੈਂ ਕਿਹਦੇ ਕੋਲ ਪੁਕਾਰ ਕਰਾਂ? ਬੋਲ ਤਾਂ ਸਕਦਾ ਨਹੀਂ ਕੁਛ।
ਕੇ ਪਹਿ ਕਰੂੰ ਪੁਕਾਰਾ।
ਹਾਂ, ਪੁਕਾਰ ਕਿਹਦੇ ਕਰਾਂ? ਬੋਲਤੀ ਉਹ ਬੰਦ ਹੋ ਗਈ। ਹਾਂ,
ਨਾਮੇ ਕਾ ਸੁਆਮੀ ਅੰਤਰਜਾਮੀ, ਫਿਰੇ ਸਗਲ ਵਿਦੇਸਵਾ।
ਹੁਣ ਮੈਂ ਪੁਕਾਰ ਤਾਂ ਕਿਸੇ ਤੇ ਕਰ ਨਹੀਂ ਸਕਦਾ। ਮੈਂ ਕੀ ਪੁਕਾਰ ਕਰਨੀ ਹੈ? ਨਾਮੇ ਕਾ ਸੁਆਮੀ ਜਾਣਦਾ ਹੈ।
ਨਾਮੇ ਕਾ ਸੁਆਮੀ ਅੰਤਰਜਾਮੀ,
ਹਾਂ, ਕੀ ਪੁਕਾਰ ਕਰਨੀ ਹੈ? ਨਾਮੇ ਕਾ ਸੁਆਮੀ ਹੈ, ਅੰਤਰਜਾਮੀ ਹੈ, ਉਹ ਤੇ ਪੁਕਾਰ ਕਰਨ ਦੀ, ਅਰਦਾਸ ਕਰਨ ਦੀ ਲੋੜ ਨਹੀਂ। ਮੈਨੂੰ ਕੀ ਚਾਹੀਦਾ, ਮੈਂ ਕੀ ਕਿਹਾ ਪਿੱਛੇ ਮੰਗਿਆ, ਕੀ ਪੁਕਾਰ ਕਰਨੀ ਸੀ, ਤੂੰ ਆਪੇ ਜਾਣਦਾ ਬਿਨਾਂ ਪੁਕਾਰ ਕਰੇ ਤੇ। ਅਸਲ ਤਾਂ ਨਾਮ ਮੰਗਦਾ। ਚੁੱਪ ਹੋ ਗਿਆ ਨਾ।
ਫਿਰੇ ਸਗਲ ਵਿਦੇਸਵਾ,
ਪੁਕਾਰ ਕਿਹਦੇ ਕੋ ਕਰਨੀ ਹੈ?
ਫਿਰੇ ਸਗਲ ਵਿਦੇਸਵਾ,
ਪੁਕਾਰ ਤਾਂ ਕਰ ਨਹੀਂ ਸਕਦਾ। ਨਾਮੇ ਕਾ ਸੁਆਮੀ ਅੰਤਰਜਾਮੀ
ਫਿਰੇ ਸਗਲ ਵਿਦੇਸਵਾ।
ਫਿਲੇ ਫਿਰੇ ਸਗਲ ਵੀ ਦੇਸ ਵਾ, ਸਾਰੇ ਦੇਸ਼ ਪਰਦੇਸ ਦੇ ਵਿੱਚ ਵਿਆਪਕ ਹੈ ਉਹ, ਸਾਰੇ ਹੀ ਦੇਖਦਾ ਜਿੱਥੇ ਜਿਹਨੂੰ ਲੋੜ ਹੈ, ਅੰਤਰਜਾਮੀ ਹੈ ਨਾ, ਜਿਹਨੂੰ ਜਿਹੜੀ ਚੀਜ਼ ਦੀ ਲੋੜ ਹੈ ਉਹੀ ਦੇ ਰਿਹਾ। ਸਾਰਿਆਂ ਦੀਆਂ ਪੂਰੀਆਂ ਕਰਦਾ ਲੋੜਾਂ ਉਹ, ਅੰਤਰਜਾਮੀ ਹੈ ਨਾ। ਤੇ ਮੈਂ ਵੀ ਬੈਠਾ, ਜਿਵੇਂ ਸਾਰੇ ਜੀ ਜੰਤ ਦਾ ਠਾਕੁਰ ਹੈ, ਸਾਰਿਆਂ ਦੀ ਉਹ ਪਾਲਣਾ ਕਰਦਾ ਹੈ, ਲੋੜ ਜੋ ਹੈ ਸਾਰਿਆਂ ਦੀ ਬਿਨਾਂ ਮੰਗੇ ਤੇ ਪੂਰੀ ਕਰਦਾ। ਇਸ ਕਰਕੇ ਮੈਂ ਵੀ ਵਿੱਚੇ ਹੀ ਹਾਂ, ਉਹ ਆਪੇ ਹੀ ਜਾਊਗਾ, ਆਪੇ ਹੀ ਪੂਰਾ ਕਰੂਗਾ, ਜੋ ਮੈਨੂੰ ਚਾਹੀਦਾ ਆਪੇ ਦੇ ਦੂ। ਬਿਨ ਮੰਗੈ ਮੋਤੀ ਮਿਲੈ, ਮੰਗੇ ਮਿਲੇ ਨਾ ਭੀਖ। ਹਾਂ।